ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇੱਥੇ ਮੈਂ ਕੱਢ ਰਹੀ ਸੀ ਜੀ ਮੱਖਣੀ। ਅੱਜ ਦੁੱਧ ਰਿੜਕਿਆ ਸੀ ਆਪਾਂ, ਇਕੱਠਾ ਹੋਇਆ ਪਿਆ ਸੀਗਾ ਜੀ। ਫਿਰ ਐਂ ਸੀਗਾ ਵੀ ਕਿਤੇ ਖਰਾਬ ਨਾ ਹੋ ਜੇ, ਤਾਂ ਕਰਕੇ ਆਪਾਂ ਰਾਤ ਫਿਰ ਰਿੜਕ ਲਿਆ। ਤੇ ਨਾਲ ਵਿੱਚ ਪਾ ਲਈ ਸੀ ਮਲਾਈ, ਇੱਕ ਬਾਟੀ ਮਲਾਈ ਦੀ ਪਈ ਸੀ, ਉਹ ਵਿੱਚੇ ਪਾ ਲਈ ਸੀ ਇਹਦੇ। ਰੋਜ਼ ਤਾਂ ਨਹੀਂ ਰਿੜਕਦੇ ਜੀ, ਹੁਣ ਮੱਝ ਥੋੜ੍ਹਾ ਦਿੰਦੀ ਆ ਆਪਣੇ, ਪਰ ਆਪਾਂ ਚਾਹ ਘੱਟ ਬਣਾਉਂਦੇ ਆ, ਤਾਂ ਕਰਕੇ ਫਿਰ ਵੀ ਇਹ ਥੋੜ੍ਹਾ ਜਿਹਾ ਇਕੱਠਾ ਹੋ ਗਿਆ ਸੀ। ਫਿਰ ਐਂ ਹੁੰਦਾ ਜੀ ਵੀ ਫਰਿੱਜ ਦੇ ਵਿੱਚ ਪਿਆ ਕਿਤੇ ਖਰਾਬ ਨਾ ਹੋ ਜੇ। 2 ਦਿਨ ਤਾਂ ਆਪਣੇ ਘਰ ਦਾ ਦੁੱਧ ਬਿਨਾਂ ਉਬਾਲੀ ਤੋਂ ਵੀ ਫਰਿੱਜ 'ਚ ਪਿਆ ਰਹਿੰਦਾ ਜੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੇ ਆਪਾਂ ਨਾ ਉਬਾਲੀ ਦੇਈਏ। ਪਰ ਇਹ ਆਪਾਂ ਰਿੜਕ ਲਿਆ ਜੀ ਉਬਾਲੀ ਦੇ ਕੇ, ਦਹੀਂ ਲਾ ਲਿਆ ਸੀ ਰਾਤ, ਤੇ ਹੁਣ ਇਹਦੇ ਵਿੱਚ ਆਪਾਂ ਦਹੀਂ ਰੱਖ ਲਿਆ ਖਾਣ ਨੂੰ, ਬਾਕੀ ਦਾ ਰਿੜਕ ਲਿਆ ਜੀ। ਨਾਲੇ ਮੱਖਣੀ ਆ ਜੂਗੀ ਖਾਣ ਲਈ। ਤਾਜ਼ੀ ਮੱਖਣੀ ਖਾਧੀ ਜਾਂਦੀ ਹੈ ਜੀ, ਮਲਾਈ ਵਾਲੀ ਦਾ ਉਹ ਟੇਸਟ ਨਹੀਂ ਹੁੰਦਾ ਹਜੇ ਮੱਖਣੀ ਦਾ, ਮਲਾਈ ਕਈ ਦਿਨਾਂ ਦੀ ਹੋ ਜਾਂਦੀ ਹੈ ਨਾ ਇਕੱਠੀ। ਤੇ ਜਿਹੜਾ ਆਪਾਂ ਦਹੀਂ ਰਿੜਕ ਕੇ ਕੱਢਦੇ ਹਾਂ, ਉਹ ਤਾਜ਼ੀ ਹੁੰਦੀ ਹੈ ਜੀ। ਮਧਾਣੀ ਆਪਾਂ ਸਾਫ਼ ਕਰ ਲਈ ਜੀ, ਤੇ ਹੁਣ ਮੱਖਣੀ ਕੱਢ ਲਾਂਗੇ ਵਿੱਚੋਂ। ਇਹ ਕੇਨੀ 'ਚ ਰਿੜਕਿਆ ਸੀ ਆਪਾਂ, ਹੁਣ ਨਾ ਰਿੜਕਣ ਕਰਕੇ ਤੌਲਾ ਹੈ ਨਹੀਂਗਾ ਜੀ ਲਾਇਆ ਹੋਇਆ ਕੋਈ ਲੱਸੀ ਨੂੰ, ਤਾਂ ਕਰਕੇ ਆਪਾਂ ਕੇਨੀ 'ਚ ਰਿੜਕ ਲਿਆ। ਵੱਡੀ ਕੇਨੀ ਹੈ ਇਹ, ਆਰਾਮ ਨਾਲ ਲੱਗ ਜਾਂਦੀ ਹੈ ਇਹਦੇ ਵਿੱਚ ਮਧਾਣੀ, ਮੂੰਹ ਖੁੱਲ੍ਹਾ ਕੇਨੀ ਦਾ। ਤੇ ਮਧਾਣੀ ਬਾਅਦ ਦੇ ਵਿੱਚ ਆਪਾਂ ਸਾਬਣ ਨਾਲ ਧੋ ਕੇ ਰੱਖ ਦਾਂਗੇ ਜੀ, ਸਾਫ਼ ਕਰਕੇ। ਤੇ ਨਾਲੇ ਲੱਸੀ ਪੀਣ ਦੇ ਕੰਮ ਆ ਜੂਗੀ ਜੀ। ਬਰਫ਼ ਪਾ ਲਾਂਗੇ ਇਹਦੇ ਵਿੱਚ, ਬਾਅਦ 'ਚ ਪੀਤੀ ਜਾਊ। ਪਰ ਬੱਚੇ ਇਹ ਲੱਸੀ ਨੂੰ ਘੱਟ ਪਸੰਦ ਕਰਦੇ ਨੇ, ਕਹਿਣਗੇ ਘੋਟ ਕੇ ਦੇਵੋ ਸਾਨੂੰ ਤਾਂ ਦਹੀਂ ਦੀ, ਉਹ ਸਵਾਦ ਲੱਗਦੀ ਹੈ। ਪਹਿਲਾਂ ਇਹੀ ਪੀਂਦੇ ਹੁੰਦੇ ਸੀਗੇ ਜੀ, ਜਦੋਂ ਦੀਆਂ ਮੱਝਾਂ ਘਟਾਈਆਂ ਨੇ, ਆਪਾਂ ਮੁੱਲ ਦੁੱਧ ਲਿਆ ਸੀ ਪਿਛਲੇ ਸਾਲ, ਉਦੋਂ ਦਾ ਫਿਰ ਘੋਟ ਕੇ ਦਹੀਂ ਲੱਸੀ ਬਣਾਉਂਦੇ ਸੀ, ਤਾਂ ਉਹ ਪੀਣ ਲੱਗ ਗਏ। ਬੱਚਿਆਂ ਦਾ ਬਸ ਜਿੱਧਰ ਲੱਗ ਜਾਣ, ਉਹੀ ਕੰਮ ਹੁੰਦਾ ਜੀ ਇਹਨਾਂ ਦਾ। ਥੋੜ੍ਹੇ ਦਿਨ ਜੇ ਪੀਣਗੇ ਔਖੇ ਸੌਖੇ, ਫਿਰ ਆਪੇ ਇਹਦੀ ਆਦਤ ਪੈ ਜੂਗੀ ਜੀ। ਜਿੱਦੇ ਕਦੇ ਦਹੀਂ ਹੋਇਆ ਕਰੂਗਾ ਜੀ, ਦੁੱਧ ਬਚਿਆ ਕਰੂ, ਲਾ ਲਿਆ ਕਰਾਂਗੇ, ਰਿੜਕ ਲਿਆ ਕਰਾਂਗੇ, ਨਹੀਂ ਤਾਂ ਆਪਾਂ ਘੋਟ ਕੇ ਲੱਸੀ ਬਣਾ ਹੀ ਲੈਂਦੇ ਹਾਂ ਜੀ ਰੋਜ਼। ਜੇ ਦੁੱਧ ਥੋੜ੍ਹਾ ਵੀ ਹੁੰਦਾ, ਲੱਸੀ ਆਪਾਂ ਤਾਂ ਵੀ ਬਣਾ ਲੈਂਦੇ ਹਾਂ। ਦਹੀਂ ਵੱਲੋਂ ਸਰ ਜਾਂਦਾ ਜੀ, ਪਰ ਲੱਸੀ ਠੰਡੀ ਹੁੰਦੀ ਹੈ, ਰੋਟੀ ਖਾਧੀ ਜਾਂਦੀ ਹੈ ਲੱਸੀ ਨਾਲ। ਲੱਸੀ ਤਾਂ ਆਪਾਂ ਸਿਆਲ 'ਚ ਵੀ ਪੀਂਦੇ ਹਾਂ ਜੀ, ਸਿਆਲ ਹੋਵੇ ਹਾੜ ਹੋਵੇ, ਲੱਸੀ ਬਿਨਾਂ ਰੋਟੀ ਸਵਾਦ ਨਹੀਂ ਲੱਗਦੀ ਹੈਗੀ। ਐਵੇਂ ਜੇ ਲੱਗਦਾ ਹੁੰਦਾ ਵੀ ਰੋਟੀ ਖਾਧੀ ਹੀ ਨਹੀਂ ਅੱਜ ਤਾਂ।
ਲਓ ਜੀ, ਇਹ ਕੱਢ ਲਈ ਮੱਖਣੀ, ਇਹਦੀ ਲੱਸੀ ਕੱਢ ਦਿੰਨੇ ਆ ਤੇ ਫਰਿੱਜ 'ਚ ਰੱਖਣੀ ਪਊ ਜੀ। ਹੁਣ ਬਾਹਰੇ ਤਾਂ ਪਿਘਲ ਜਾਂਦੀ ਹੈ ਗਰਮੀ ਨਾਲ, ਫਰਿੱਜ 'ਚ ਰੱਖ ਦਾਂਗੇ, ਢੱਕ ਕੇ ਕੌਲਾ ਰੱਖ ਦਾਂਗੇ ਫਰਿੱਜ 'ਚ। ਇਹ ਲੱਸੀ ਦੇ ਵਿੱਚ ਆਪਾਂ ਬਰਫ਼ ਪਾ ਕੇ ਰੱਖ ਦਾਂਗੇ ਕਿੰਨੀ 'ਚ। ਅੱਜ ਇਹ ਕੰਮ ਕਰ ਦਿੱਤੇ ਨੇ ਜੀ ਆਪਾਂ, ਝਾੜੂ ਵਗੈਰਾ ਲਾਤਾ। ਅੱਜ ਗੁਰੂ ਘਰ ਸਾਜਰੇ ਜਾਣਾ ਸੀਗਾ ਜਲਦੀ, 8 ਵਜੇ ਤੋਂ ਪਾਠ ਸਟਾਰਟ ਸੀਗਾ ਅੱਜ। ਉੱਥੇ ਚਲੀ ਗਈ ਸੀ ਮੈਂ ਗੁਰੂ ਘਰ, ਕੰਮ ਕਰਕੇ ਝਾੜੂ ਵਗੈਰਾ ਲਾ ਕੇ ਮੱਝਾਂ ਦਾ ਵੀ ਕਰ ਗਈ ਸੀ ਜੀ ਉੱਧਰੋਂ। ਤੇ ਇੱਥੇ ਲੱਗੀ ਸੀ ਕੜ੍ਹੀ ਬਣਾਉਣ, ਇਹ ਗੁਰੂ ਘਰ ਤੋਂ ਆ ਕੇ ਬਣਾਈ ਸੀਗੀ ਜੀ ਆਪਾਂ। 9:30 ਵਜੇ ਨੂੰ ਆ ਗਈ ਸੀ ਵਾਪਸ। ਅੱਜ ਥੋੜ੍ਹਾ ਜਿਹਾ ਟਾਈਮ ਘੱਟ ਲੱਗਿਆ ਸੀਗਾ ਜੀ, ਬਾਬਾ ਜੀ ਨੂੰ ਕੰਮ ਸੀਗਾ ਤਾਂ ਕਰਕੇ ਅੱਧਾ ਘੰਟਾ ਪਹਿਲਾਂ ਆ ਗਏ ਸੀ। ਆ ਕੇ ਇੱਥੇ ਕੜ੍ਹੀ ਬਣਾਈ ਤੇ ਚੌਲ ਬਣਾ ਲਏ ਸੀ ਆਪਾਂ। ਪਿਆਜ਼ ਵਗੈਰਾ ਮੈਂ ਕੱਟ ਕੇ ਰੱਖ ਗਈ ਸੀ ਪਹਿਲਾਂ ਹੀ, ਬਸ ਆ ਕੇ ਆਪਾਂ ਤੜਕਾ ਹੀ ਲਾਇਆ ਸੀ। ਟਮਾਟਰ, ਹਰੀ ਮਿਰਚ ਤੇ ਪਿਆਜ਼ ਪਾ ਲਏ ਨੇ, ਦੇਸੀ ਘਿਓ ਦਾ ਤੜਕਾ ਲਾਇਆ ਜੀ, ਜੀਰਾ ਪਾ ਲਿਆ ਵਿੱਚ। ਤੇ ਲੱਸੀ ਦੇ ਵਿੱਚ ਆਪਾਂ ਲੱਸੀ ਦੀ ਕੜ੍ਹੀ ਬਣਾਵਾਂਗੇ ਅੱਜ। ਬੇਸਣ ਪਾ ਲਿਆ ਲੱਸੀ ਦੇ ਵਿੱਚ, ਉਹਨੂੰ ਘੋਲ ਲੈਂਦੇ ਹਾਂ ਚੰਗੀ ਤਰ੍ਹਾਂ। ਅੱਗੇ ਦਹੀਂ ਦੀ ਬਣਾਉਂਦੇ ਹੁੰਦੇ ਆ ਜੀ, ਅੱਜ ਲੱਸੀ ਹੈਗੀ ਸੀ ਆਪਣੇ ਕੋਲ ਰਿੜਕੀ ਹੋਈ, ਤਾਂ ਕਰਕੇ ਆਪਾਂ ਲੱਸੀ ਦੀ ਬਣਾ ਲਈ। ਤੜਕਾ ਵੀ ਆਪਣਾ ਤਿਆਰ ਹੈ। ਮਿਰਚ ਤੇ ਹਲਦੀ ਪਾ ਲੈਂਦੇ ਹਾਂ ਇਹਦੇ ਵਿੱਚ। ਲੂਣ ਮੈਂ ਟਮਾਟਰ ਪਾਉਣ ਨਾਲ ਪਹਿਲਾਂ ਪਾਤਾ ਸੀਗਾ ਜੀ, ਜਦੋਂ ਟਮਾਟਰ ਪਾਇਆ ਸੀ ਉਹਦੀ ਲੂਣ ਪਾਤਾ। ਇਹ ਮਿਰਚ ਤੇ ਹਲਦੀ ਪਾ ਲਈ, ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ ਨੇ 4-5, ਲਾਲ ਮਿਰਚ ਥੋੜ੍ਹੀ ਪਾਈ ਹੈ। ਕੜ੍ਹੀ ਦੇ ਵਿੱਚ ਲੂਣ ਮਿਰਚ ਥੋੜ੍ਹਾ ਜਿਹਾ ਤੇਜ਼ ਹੀ ਪੈਂਦਾ ਜੀ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਹੋਰ ਪਕਾ ਲਾਂਗੇ ਚੰਗੀ ਤਰ੍ਹਾਂ। ਰੋਟੀ ਨਹੀਂ ਬਣਾਈ ਸੀ, ਫਿਰ ਆਪਾਂ ਇੱਥੇ ਚੌਲ ਹੀ ਬਣਾ ਲਏ ਸੀ। ਪਾਣੀ ਧਰ ਲਿਆ ਜੀ, ਗੈਸ ਚਲਾ ਦਾਂਗੇ, ਇੰਨੇ ਗਰਮ ਹੋਊ ਪਾਣੀ ਤੇ ਚੌਲ ਧੋ ਕੇ ਪਾ ਦਾਂਗੇ ਵਿੱਚ। ਫਿਰ ਫਿੱਕੇ ਹੀ ਚੌਲ ਉਬਾਲਣੇ ਨੇ ਆਪਾਂ। ਨੂਣ ਵਾਲੇ ਚੌਲਾਂ ਨੂੰ ਤੜਕਾ ਲਾਉਣੇ ਹੁੰਦੇ ਜਿਹੜੇ ਦਹੀਂ ਨਾਲ ਖਾਣੇ ਨੇ, ਦਾਲ ਨਾਲ ਖਾਣ ਲਈ, ਕੜ੍ਹੀ ਨਾਲ ਕੋਈ ਵੀ ਬਣਾਉਂਦੇ ਆ, ਸਿੰਪਲ ਹੀ ਬਣਾਉਂਦੇ ਹੁੰਦੇ ਆ। ਨਾਲ ਇਹਨਾਂ ਦੀ ਬੈ ਨਿਕਲ ਜਾਂਦੀ ਹੈ ਜੀ, ਪਾਣੀ ਨਿਕਲ ਜਾਂਦਾ ਵਿੱਚੋਂ। ਤੇ ਘੋਲ ਆਪਾਂ ਤਿਆਰ ਕਰਿਆ ਸੀ ਜਿਹੜਾ ਲੱਸੀ ਤੇ ਬੇਸਣ ਦਾ, ਉਹ ਪਾ ਦਿੱਤਾ ਵਿੱਚ ਤੇ ਹੋਰ ਪਾਣੀ ਪਾ ਦਾਂਗੇ ਜੀ ਬਾਕੀ ਦਾ। ਜ਼ਿਆਦਾ ਖੱਟੀ ਜੀ ਕੜ੍ਹੀ ਵੀ ਨਹੀਂ ਵਧੀਆ ਲੱਗਦੀ, ਤਾਂ ਕਰਕੇ ਆਪਾਂ ਦਹੀਂ ਜਾਂ ਲੱਸੀ ਥੋੜ੍ਹੀ ਪਾਉਂਦੇ ਹੁੰਦੇ ਆ ਹਿਸਾਬ ਦਾ। ਇਹ ਪਾਣੀ ਪਾ ਲਿਆ ਜੀ।
ਹੁਣ ਇਹਨੂੰ ਢੱਕ ਦਾਂਗੇ ਆਪਾਂ ਉਬਾਲੀ ਆਉਣ ਤੱਕ। ਜਦੋਂ ਉਬਾਲੀ ਆਊ, ਫਿਰ ਥੋੜ੍ਹਾ ਟਾਈਮ ਧਿਆਨ ਰੱਖਾਂਗੇ ਫਿਰ। ਇੱਥੇ ਕੜ੍ਹੀ ਆਪਣੀ ਬਣ ਗਈ ਸੀ ਜੀ ਤੇ ਚੌਲ ਵੀ ਬਣ ਕੇ ਤਿਆਰ ਨੇ। ਪਾ ਲੈਣੇ ਆਪਾਂ ਭਾਂਡੇ ਦੇ ਵਿੱਚ। ਉੱਪਰੇ ਕੜ੍ਹੀ ਪਾ ਲਾਂਗੇ ਜੀ ਭਾਂਡੇ 'ਚ ਪਾ ਕੇ, ਅਲੱਗ ਕੌਲੀਆਂ 'ਚ ਨਹੀਂ ਪਾਉਂਦੇ। ਫੰਕਸ਼ਨ ਵਗੈਰਾ ਤੇ ਜਾਂਦੇ ਹਾਂ ਜੀ ਆਪਾਂ, ਉੱਥੇ ਵੀ ਪਲੇਟਾਂ 'ਚ ਪਾ ਕੇ ਚੌਲ ਉੱਤੇ ਪਾ ਕੇ ਸਬਜ਼ੀਆਂ ਖਾਂਦੇ ਹਾਂ, ਤੇ ਘਰੇ ਵੀ ਐਂ ਵਧੀਆ ਲੱਗਦੇ ਨੇ ਜੇ ਅਲੱਗ-ਅਲੱਗ ਕੌਲੀਆਂ 'ਚ ਪਾਏ ਹੋਏ ਆ, ਘੱਟ ਸਵਾਦ ਆਉਂਦਾ। ਇੱਕ ਪਲੇਟ 'ਚ ਪਾ ਲਏ ਨੇ ਜੀ, ਇੱਕ ਡੋਂਗੇ 'ਚ ਪਾ ਲਏ ਨੇ ਤੇ ਨਾਲ ਦਹੀਂ ਪਾਉਂਗੀ ਜੀ। ਘਿਓ ਪਾ ਲਾਂਗੇ ਆਪਾਂ ਥੋੜ੍ਹਾ ਜਿਹਾ ਉੱਪਰ, ਤੇ ਬੇਟੇ ਵਾਲੇ ਚੌਲਾਂ ਦੇ ਉੱਪਰ ਦਹੀਂ ਵੀ ਪਾਉਂਗੀ ਜੀ, ਉਹ ਦਹੀਂ ਪਾ ਕੇ ਖਾਂਦਾ। ਕੜ੍ਹੀ ਨਾਲ ਦਹੀਂ ਮੈਨੂੰ ਘੱਟ ਵਧੀਆ ਲੱਗਦਾ ਜੀ, ਮੈਂ ਨਹੀਂ ਪਾਉਣਾ ਆਪਣੇ ਚੌਲਾਂ 'ਤੇ। ਜੇ ਦਾਲ ਹੋਵੇ ਫਿਰ ਹਜੇ ਥੋੜ੍ਹਾ ਜਿਹਾ ਪਾ ਲੈਂਦੇ ਹੁੰਦੇ ਹਾਂ। ਵੱਡਾ ਬੇਟਾ ਵੀ ਦਹੀਂ ਨਹੀਂ ਪਾਉਂਦਾ ਜੀ, ਚਾਹੇ ਦਾਲ ਨਾਲ ਹੋਵੇ ਚਾਹੇ ਕੜ੍ਹੀ ਨਾਲ, ਇਹ ਛੋਟਾ ਦਹੀਂ ਪਾ ਕੇ ਖਾਊਗਾ। ਤੇ ਇਹ ਲੱਸੀ ਪਾ ਲਈ ਆਪਾਂ ਗਲਾਸਾਂ 'ਚ ਠੰਡੀ ਕਰਕੇ, ਤੇ ਨਾਲ ਲੈ ਲਿਆ ਜੀ ਸੈਲਡ, ਖਾ ਲਾਂਗੇ ਹੁਣ। ਅੱਜ ਆਪਣਾ ਲੰਚ ਤੇ ਬ੍ਰੇਕਫਾਸਟ ਇਕੱਠੇ ਹੀ ਹੋ ਗਿਆ ਸੀ, 11 ਵੱਜ ਗਏ ਸੀਗੇ ਇੱਥੇ। ਤੇ ਇਹ ਹੈ ਜੀ ਸ਼ਾਮ ਦਾ ਟਾਈਮ। ਕੱਪੜੇ ਧੋਣ ਲੱਗ ਗਈ ਸੀ, ਕੱਲ੍ਹ ਵੀ ਧੋਤੇ ਸੀ ਤੇ ਅੱਜ ਜਿੰਨੇ ਕੁ ਹੈਗੇ ਸੀ ਥੋੜ੍ਹੇ ਆਪਾਂ ਉਨੇ ਕੁ ਧੋ ਲਏ ਸੀਗੇ। ਜੇ ਇੱਕ ਦਿਨ ਨਹੀਂ ਧੋਂਦੇ ਫਿਰ ਜ਼ਿਆਦਾ ਇਕੱਠੇ ਹੋ ਜਾਂਦੇ ਨੇ, ਜ਼ਿਆਦਾ ਟਾਈਮ ਲੱਗਦਾ। ਤਾਂ ਕਰਕੇ ਅੱਜ ਆਪਾਂ ਜਿੰਨੇ ਕੁ ਹੈਗੇ ਸੀ ਧੋ ਲਏ ਨੇ ਜੀ। ਟਾਈਮ ਹੈਗਾ ਸੀ, ਕੜ੍ਹੀ ਆਪਣੀ ਬਣੀ ਹੋਈ ਸੀ। ਜੇ ਤਾਂ ਦਾਲ ਬਣਾਉਣੀ ਹੁੰਦੀ ਹੈ ਸ਼ਾਮ ਨੂੰ, ਫਿਰ ਤਾਂ ਘੱਟ ਟਾਈਮ ਲੱਗਦਾ ਜੀ। ਜੇ ਦਾਲ ਬਣੀ ਹੁੰਦੀ ਹੈ ਫਿਰ ਐਂ ਲੱਗਦਾ ਹੁੰਦਾ ਵੀ ਕੋਈ ਕੰਮ ਹੀ ਨਹੀਂ ਹੈਗਾ, ਵਿਹਲੇ ਜਿਹੇ ਬੈਠੇ ਹਾਂ। ਤਾਂ ਕਰਕੇ ਫਿਰ ਇੱਥੇ ਕੱਪੜੇ ਧੋਣ ਲੱਗ ਗਈ ਸੀ ਜੀ ਮੈਂ। ਕੱਲ੍ਹ ਨੂੰ ਫਿਰ ਸਵੇਰੇ ਜਲਦੀ ਜਾਣਾ ਹੋਊਗਾ ਜੀ ਗੁਰੂ ਘਰ, ਅਖੰਡ ਪਾਠ ਸਾਹਿਬ ਦੇ ਭੋਗ ਵੀ ਪੈਣੇ ਨੇ ਕੱਲ੍ਹ ਨੂੰ, ਤੇ ਸੁਖਮਨੀ ਸਾਹਿਬ ਦਾ ਪਾਠ ਵੀ ਹੋਣਾ ਜੀ ਕੱਲ੍ਹ ਨੂੰ, ਸਮਾਪਤੀ ਹੋ ਜਾਣੀ ਹੈ। ਆਦਤ ਜਿਹੀ ਬਣ ਗਈ ਸੀ ਹੁਣ ਡੇਲੀ ਜਾਣ ਦੀ, ਕੰਮ ਕਰਕੇ ਫਟਾਫਟ ਵਧੀਆ ਲੱਗਦਾ ਸੀਗਾ ਜਾਣਾ। ਤੇ ਕੱਪੜੇ ਆਪਾਂ ਧੋ ਲੈਂਦੇ ਜੀ। ਸਰਫ ਤਾਂ ਹੀ ਕੱਢੇ ਨੇ ਜੀ, ਗਰਮੀ ਵਾਲੇ ਹੁੰਦੇ ਨੇ, ਸਰਫ ਥੋੜ੍ਹੀ ਜਿਹੀ ਜ਼ਿਆਦਾ ਪਾ ਦਿੰਦੇ ਹਾਂ। ਇਹ ਪਰਨਾ ਵੀ ਧੋ ਦਾਂਗੇ, ਇਹ ਹਰ ਰੋਜ਼ ਹੀ ਧੋ ਲੈਂਦੇ ਹਾਂ। ਇਹ ਵਿੱਚ ਨਹੀਂ ਪਾਇਆ ਸੀਗਾ ਮਸ਼ੀਨ ਦੇ, ਅਲੱਗ ਧੋਵਾਂਗੇ, ਇਹਦਾ ਰੰਗ ਨਿਕਲਦਾ ਜੀ। ਸਾਬਣ ਲਾ ਕੇ ਧੋ ਲਾਂਗੇ ਇਹਨੂੰ। ਮੈਲਾ ਤਾਂ ਹੈ ਨਹੀਂ ਗਾ ਜੀ ਇਹ ਪਰਨਾ, ਬਸ ਐਂ ਵੀ ਸੁੱਚਾ ਹੋ ਜਾਂਦਾ। ਪਾਠ ਕਰਨ ਲੱਗੇ ਲੈ ਕੇ ਜਾਂਦੇ ਹੁੰਦੇ ਆਪਾਂ। ਇਹਨੂੰ ਅਲੱਗ ਤੋਂ ਧੋ ਕੇ ਅਲੱਗ ਹੀ ਸੁੱਕਣਾ ਪਾ ਦਾਂਗੇ ਜੀ ਤਾਰ ਤੇ।
ਇਹ ਕੱਪੜੇ ਤੋਂ ਜਿਹੜੇ ਤੋਂ ਮਰਜ਼ੀ ਜੀ ਰੰਗ ਤਾਂ ਬੇਸ਼ੱਕ ਲਹੀ ਜਾਂਦਾ, ਰੋਜ਼ ਧੋਨੇ ਆਪਾਂ ਜਦੋਂ, ਪਰ ਜੇ ਹੋਰ ਕੱਪੜੇ ਨਾਲ ਕਿਸੇ ਨਾਲ ਲੱਗ ਜੇ ਤਾਂ ਉਹ 'ਤੇ ਜਿਹੜਾ ਚੜ੍ਹ ਜਾਂਦਾ ਉਹ ਨਹੀਂ ਲਹਿੰਦਾ। ਬਹੁਤ ਨਿਕਲਦਾ ਇਹਦਾ ਰੰਗ। ਇੱਥੇ ਘੱਟ ਦਿਖ ਰਿਹਾ ਜੀ ਵੀਡੀਓ 'ਚ, ਪੀਲੀ ਝੱਗ ਨਿਕਲ ਰਹੀ ਸੀ। ਥੋੜ੍ਹਾ ਜਿਹਾ ਆਪਾਂ ਹੱਥਾਂ ਨਾਲ ਹੀ ਕੁੱਟ ਦਿੱਤਾ ਬਸ। ਤੇ ਮਸ਼ੀਨ 'ਚ ਇਹਨੂੰ ਸੁਕਾਉਂਦੇ ਵੀ ਹੈ ਨਹੀਂ ਗੇ ਜੀ ਆਪਾਂ, ਐਂ ਪਾ ਦੂੰਗੀ ਨਿਚੋੜ ਕੇ ਪਾਣੀ। ਅਲੱਗ ਪਾਣੀ ਤੇ ਨਿਚੋੜ ਲਾਂਗੇ ਇਹਨੂੰ ਆਪਾਂ ਸਾਫ਼ ਤੋਂ ਹੀ। ਦੂਸਰੀ ਬਾਲਟੀ ਦੇ ਵਿੱਚ ਪਾਣੀ ਪਾ ਕੇ ਉਹਦੇ 'ਚ ਨਿਚੋੜ ਲੈਂਦੇ ਹਾਂ। ਸਾਰੇ ਭੈਣ ਭਰਾ ਜਿਹੜੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਅਲੱਗ ਪਾ ਲਿਆ ਪਾਣੀ ਆਪਾਂ, ਇਹਦੇ ਵਿੱਚ ਹੀ ਨਿਚੋੜ ਲਾਂਗੇ ਪਰਨਾ। ਇਹ ਬਾਲਟੀ ਦੇ ਵਿੱਚ ਆਪਾਂ ਇਹ ਕੱਪੜੇ ਨਿਚੋੜ ਕੇ ਰੱਖ ਲੈਂਦੇ ਹਾਂ ਜੀ, ਫਿਰ ਮਸ਼ੀਨ 'ਚ ਸੁਕਾ ਲਾਂਗੇ, ਸੁੱਕ ਜਾਣਗੇ ਚੰਗੀ ਤਰ੍ਹਾਂ। ਹੋ ਤਾਂ ਹੱਥ ਨਹੀਂ ਗਿਆ ਸੀਗਾ ਇੱਥੇ ਕੱਪੜੇ ਤੋਂ, 6 ਵੱਜ ਗਏ ਸੀ, ਪਰ ਕੋਈ ਗੱਲ ਨਹੀਂ ਜੀ, ਫਿਰ ਵੀ ਸੁੱਕ ਜਾਂਦੇ ਨੇ। ਗਰਮੀ ਕਰਕੇ ਹੁਣ ਤਾਂ ਫਟਾਫਟ ਵੀ ਸੁੱਕ ਜਾਂਦੇ ਨੇ ਕੱਪੜੇ, ਗਰਮੀ ਨਾਲੇ ਪਾਣੀ ਸੁੱਕ ਜਾਂਦਾ ਕੱਪੜਿਆਂ ਦਾ। ਇੱਕ ਇੱਕ ਸੂਟ ਸੀਗਾ ਅੱਜ, ਜ਼ਿਆਦਾ ਤਾਂ ਨਹੀਂ ਸੀਗੇ, ਤੇ ਤੌਲੀਏ ਸੀਗੇ ਨਾਲ ਜੀ। ਇਹ ਮਸ਼ੀਨ ਦਾ ਸਟੈਂਡ ਨਹੀਂ ਲਿਆਂਦਾ ਜਾਂਦਾ, ਉਹਦੀ ਘੋਲ ਹੋਈ ਪਈ ਹੈ। ਬਸ ਜਿਹੜੇ ਕੰਮ ਦੀ ਘੋਲ ਹੋ ਜੇ ਤਾਂ ਹੋ ਹੀ ਜਾਂਦੀ ਹੈ ਜੀ। ਥੋੜ੍ਹਾ ਥੋੜ੍ਹਾ ਪਾਣੀ ਨਿਚੋੜ ਕੇ ਧਰ ਲੈਣੇ ਆਪਾਂ, ਮਸ਼ੀਨ 'ਚ ਸੁੱਕ ਜੂਗਾ ਪਾਣੀ, ਜ਼ਿਆਦਾ ਨਹੀਂ ਨਿਚੋੜੇ ਹੈਗੇ। ਪਹਿਲਾਂ ਮੀਂਹ ਪਿਆ ਸੀ, 2-3 ਦਿਨ ਹੋ ਗਏ ਜਿਹੜੇ ਮੀਂਹ ਪਿਆ ਸੀ ਹਨੇਰੀ ਨਾਲ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਗਿਆ ਸੀ ਗਰਮੀ ਦਾ। 2-3 ਦਿਨ ਵਧੀਆ ਰਿਹਾ ਮੌਸਮ, ਪਰ ਅੱਜ ਫਿਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਇਹ ਨਹੀਂ ਪਤਾ ਹੈਗਾ ਫਿਰ ਕਿਸੇ ਪਾਸਿਓਂ ਹਨੇਰੀ ਆ ਜੇ, ਡਰ ਲੱਗਣ ਲੱਗ ਗਿਆ ਹੁਣ ਤਾਂ ਹਨੇਰੀ ਨੂੰ। ਇਹ ਸਾਲ ਤਾਂ ਬਹੁਤ ਹਨੇਰੀਆਂ ਆਈਆਂ ਨੇ ਜੀ, ਬਾਹਲੀਆਂ ਜ਼ਿਆਦੇ।
ਪਹਿਲਾਂ ਪਰਨਾ ਪਾ ਦਿੰਦੇ ਹਾਂ ਸੁੱਕਣਾ ਤਾਰ ਤੇ, ਫਿਰ ਇਹ ਕੱਪੜੇ ਸੁਕਾ ਕੇ ਪਾ ਦੂੰਗੀ। ਇਹ ਤੋਂ ਬਾਅਦ ਕੱਪੜੇ ਧੋਣ ਤੋਂ ਜੀ ਧਾਰ ਚੋ ਕੇ ਲਿਆਉਂਗੀ। ਰਸੋਈ 'ਚ ਦੁੱਧ ਨੂੰ ਉਬਾਲੀ ਦੇ ਦਿੱਤੀ ਆਪਾਂ, ਕੜੀ ਬਣੀ ਹੋਈ ਹੈ ਜੀ ਆਪਣੇ ਕੋਲ ਤੇ ਰੋਟੀ ਰਹਿੰਦੀ ਆ ਬਣਾਉਣੀ। ਧਾਰ ਚੋ ਕੇ ਆ ਕੇ ਕੱਖ ਪਾ ਆਵਾਂਗੇ ਜੀ ਮੱਝਾਂ ਨੂੰ, ਕੂੜਾ ਸਿੱਟ ਕੇ ਆਉਣਾ ਉੱਧਰ, ਫਿਰ ਆ ਕੇ ਰੋਟੀ ਬਣਾ ਲਾਂਗੇ। 7:30 ਹੋ ਹੀ ਜਾਂਦੇ ਨੇ ਰੋਟੀ ਬਣਾਉਣ ਨੂੰ, ਇਹਨੂੰ ਟਾਈਮ ਲੱਗ ਹੀ ਜਾਂਦਾ ਜੀ। ਇਹ ਪਾ ਦਿੱਤੇ ਨੇ ਸੁੱਕਣੇ ਕੱਪੜੇ, ਥੋੜ੍ਹੇ ਸੀਗੇ ਅੱਜ ਤਾਂ। ਤੇ ਬਾਹਰ ਆਪਾਂ ਵਿਹੜੇ 'ਚ ਗੇੜਾ ਲਵਾ ਦਿੰਦੇ ਹਾਂ ਜੀ, ਤੁਹਾਨੂੰ ਵਿਹੜਾ ਦਿਖਾ ਦਿੰਦੇ ਹਾਂ ਸਾਰਾ। ਤੇ ਅੱਜ ਦੀ ਵੀਡੀਓ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।